nadala ਕਤਲਕਾਂਡ ਦੇ ਵਿੱਚ ਲੋੜੀਂਦਾ ਮੁਲਜ਼ਮ ਕਾਬੂ। ਬੀਤੀ ਦਿਨੀ ਕਸਬਾ nadala ਦੇ ਹਿੰਮਤ ਸਿੰਘ ਕਲੋਨੀ ਦੇ ਵਿੱਚ ਇੱਕ ਭਰਾ ਵੱਲੋਂ ਆਪਣੇ ਹੀ ਭਰਾ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਕਤਲ ਕਰਨ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਹੈ ਉਹ ਜਿਹੜੀ ਘਰ ਦੇ ਵਿੱਚ ਬਣੇ ਬਾਕਸ ਬੈੱਡ ਦੇ ਵਿੱਚ ਲੁਕੋ ਦਿੱਤੀ ਜਾਂਦੀ ਹੈ। ਇਸ ਦੌਰਾਨ ਜਦੋਂ ਦੋ ਤਿੰਨ ਦਿਨ ਬਾਅਦ ਉਸਨੇ ਆਪਣੇ ਪਿਤਾ ਨੂੰ ਫੋਨ ਕਰਕੇ ਉਹਦਾ ਭਰਾ ਜਿਹੜਾ ਕੁਲਵਿੰਦਰ ਸਿੰਘ ਆ, ਜਿਸ ਨੇ ਕਿ ਆਪਣੇ ਭਰਾ ਸੁਖਵਿੰਦਰ ਸਿੰਘ ਉਰਫ ਗੁਰਜੰਟ ਸਿੰਘ ਉਰਫ ਨਿੱਕੇ ਨੂੰ ਜਿਹੜਾ ਮਾਰ ਮੁਕਾਇਆ ਸੀ, ਉਸ ਦਾ ਜਿਹੜਾ ਭਰਾ ਕੁਲਵਿੰਦਰ ਸਿੰਘ ਆ ਆਪਣੇ ਪਿਤਾ ਅਜੀਤ ਸਿੰਘ ਨੂੰ ਫੋਨ ਕਰਕੇ ਦੱਸਦਾ ਹੈ ਕਿ ਮੈਂ ਉਸ ਦਾ ਕੰਮ ਕਰ ਦਿੱਤਾ ਹੈ, ਉਸ ਨੂੰ ਆਣ ਕੇ ਸਾਂਭ ਲਵੋ। ਇਸ ਦੌਰਾਨ nadala ਸੁਭਾਨਪੁਰ police ਮੌਕੇ ਤੇ ਪਹੁੰਚਦੀ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈਂਦੀ ਹੈ ਅਤੇ ਬੀਤੇ ਦਿਨੀ ਹੀ ਉਸ ਮ੍ਰਿਤਕ ਦਾ ਜਿਹੜਾ nadala 'ਚ ਜਿਹੜਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਇਸ ਦੌਰਾਨ ਸੁਭਾਨਪੁਰ police ਨੇ ਜਿਹੜੀ ਆ ਤਫਤੀਸ਼ ਨੂੰ ਅੱਗੇ ਵਧਾਉਂਦਿਆਂ ਜਿਹੜਾ ਉਹ ਮੁਲਜ਼ਮ ਆ, ਜਿਹੜਾ ਉਸ ਦਾ ਭਰਾ ਕੁਲਵਿੰਦਰ ਸਿੰਘ ਉਰਫ ਮੰਗਾ, ਉਸ ਨੂੰ ਜਿਹੜਾ police ਵੱਲੋਂ ਕਾਬੂ ਕਰ ਲਿਆ ਗਿਆ। police ਨੇ ਦੱਸਿਆ ਕਿ ਉਸ ਨੇ ਲੋਹੇ ਦੇ ਦਾਤਰ ਦੇ ਨਾਲ ਆਪਣੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਸੀ। ਅੱਜ ਭੁਲੱਥ ਵਿਖੇ ਹੋਈ ਪ੍ਰੈਸ ਕਾਨਫਰੰਸ ਦੌਰਾਨ police ਨੇ ਕੀ ਆਖਿਆ ਹੈ, ਤੁਸੀਂ ਵੀ ਸੁਣੋ।
ਥਾਣਾ ਸੁਭਾਨਪੁਰ ਵਿਖੇ ਕੇਸ ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ ਤਿੰਨ ਸੌ ਦੋ ਅਜੀਤ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਦਾ ਕਤਲ ਜਿਹੜਾ ਉਹਦੇ ਬੇਟੇ ਨੇ ਕਰ ਦਿੱਤਾ ਹੈਗਾ। ਤੇ ਇਹਦੇ ਸੰਬੰਧ ਵਿੱਚ ਕੇਸ ਰਜਿਸਟਰ ਕਰਕੇ ਡੀਐਸਪੀ ਭੁਲੱਥ ਸੁਰਿੰਦਰ ਉਹਨਾਂ ਦੀ ਅਹ, ਨਿਗਰਾਨੀ 'ਚ ਇੱਕ ਟੀਮ ਗਠਿਤ ਕੀਤੀ ਸੀਗੀ। ਉਹ ਉਹਦੇ ਸੰਬੰਧ ਵਿੱਚ ਜਿਹੜਾ ਦੋਸ਼ੀ ਸੀਗਾ ਆਪਣੇ ਸੁਖਵਿੰਦਰ ਹੈ, ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਭੁਲੱਥ ਤੋਂ ਕਰਤਾਰਪੁਰ ਰੋਡ ਤੇ। ਤੇ ਇਹ ਇਹਦੇ ਵਿੱਚ ਜਦੋਂ ਉਹਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਦੋ ਦੋਨੇ ਭਰਾ ਹੈਗੇ ਆ ਔਰ ਇਹਨਾਂ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਫਰਿੱਜ ਤੋਂ ਲੈ ਕੇ, ਤੇ ਉਹਦੇ ਵਿੱਚ ਜੋ ਝਗੜਾ ਹੋਇਆ, ਝਗੜੇ ਦੇ ਵਿੱਚ ਹੀ ਸਕਫਲਿੰਗ ਹੋਈ ਔਰ ਇੱਕ ਬੰਦੇ ਨੇ ਚੱਕ ਕੇ ਦੂਜੇ ਦੇ ਦਾਤ ਮਾਰ ਦਿੱਤਾ ਤੇ ਉਹਦੇ ਨਾਲ ਜਿਹੜਾ ਉਹਦੀ ਅਹ, ਮੌਤ ਹੋ ਗਈ ਅਹ, ਉਹਦੇ ਭਰਾ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ ਤੇ ਉਹਦੀ ਬਾਡੀ ਜਿਹੜੀ ਸੀਗੀ ਉਹ ਚੱਕ ਕੇ ਉਹਨੇ ਬੈੱਡ ਦੇ ਵਿੱਚ ਲੁਕੋ ਦਿੱਤੀ। ਔਰ ਤੀਜੇ ਦਿਨ ਜਦੋਂ ਪਤਾ ਲੱਗਾ ਹੈਗਾ ਵੀ ਉਹਦੀ ਬਦਬੂ ਆ ਰਹੀ ਸੀਗੀ ਬਾਡੀ ਦੇ ਵਿੱਚੋਂ, ਘਰ ਦੇ ਵਿੱਚੋਂ, ਤੇ ਉਹਦੇ ਫਾਦਰ ਨੇ ਬਿਆਨਾਂ ਤੇ ਫਿਰ ਅਸੀਂ ਕੇਸ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਅਹ, ਅਸੀਂ ਦਸ ਤਰੀਕ ਨੂੰ ਅਰੈਸਟ ਕਰ ਲਿਆ। ਇਹ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਅਕਿਊਜ਼ ਹੈ ਉਹ ਅਸੀਂ ਇੱਥੇ ਅਰੈਸਟ ਕੀਤਾ ਔਰ ਅਗਾਂਹ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹਦੀ ਕਰ ਰਹੇ ਹਾਂ।
ਸਰ, ਲੜਾਈ ਦਾ ਕਾਰਨ ਕੀ ਸੀ? ਔਰ
ਲੜਾਈ ਫਰਿੱਜ ਤੋਂ ਹੀ ਸੀਗਾ, ਘਰ ਦੋਨਾਂ ਭਰਾਵਾਂ ਦਾ ਫਰਿੱਜ ਤੋਂ ਲੜਾਈ ਹੋ ਗਈ ਵੀ ਉਹ ਕਹਿੰਦਾ ਤੂੰ ਅਹ, ਗਰਮੀ ਦੇ ਦਿਨ ਹੈਗੇ ਆ ਔਰ ਜਿਹੜੀ ਫਰਿੱਜ ਹੈਗੀ ਆ ਤੂੰ ਵੇਚ ਦਿੱਤੀ ਹੈ ਕਿਤੇ, ਉਸ ਤੋਂ ਹੀ ਉਹਦਾ ਮਾਮੂਲੀ ਝਗੜਾ ਹੋਇਆ ਸੀ।
ਘਰ ਵਿੱਚ
ਇਕੱਠੇ ਰਹਿ
ਕਾਰੋਬਾਰ ਦੋਨੇ ਇਕੱਠੇ ਰਹਿ ਰਹੇ ਸੀ।
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ ਬਿੱਲ ਟਾਈਪ ਇਸੇ ਦਿਹਾੜੀ ਦੁੜੀ ਕਰਦੇ ਸੀ, ਦਿਹਾੜੀ ਦੱਪੇ ਕਰਦੇ ਸੀ।